ਦੇਖੋ ਜੀ, ਮੰਦਰ ਦੇ ਬਾਹਰ ਇੱਥੋਂ ਦੇ ਅਸੀਂ ਸੇਵਾ ਕਰਦੇ ਹਾਂ ਮੰਦਰ ਦੇ ਵਿੱਚ, ਇੱਥੋਂ ਦੀ ਪ੍ਰਬੰਧਕ ਕਮੇਟੀ ਹੈ, ਮੈਂ ਵੀ ਇੱਥੇ ਸੇਵਾਦਾਰ ਹਾਂ। ਇੱਥੇ ਨਾ ਬਾਹਰ ਨਾ ਇੱਕ ਮੁੰਡਾ ਕਾਰਤਿਕ ਹੈ ਤੇ ਨਾਲ ਉਹਦਾ ਭਰਾ ਸਾਜਨ, ਇਹਦਾ ਪਿਓ ਮਥੁਰਾ ਦਾਸ, ਇਹਨਾਂ ਦਾ ਮੰਦਰ ਕਮੇਟੀ ਨਾਲ ਕੇਸ ਚੱਲਦਾ ਪਿਆ ਕਿਰਾਏ ਦਾ। ਇਹ ਕੀ ਕਰਦੇ ਨੇ ਕਿ ਸ਼ਾਮ ਨੂੰ, ਹੁਣ ਅੱਜ ਤੇ ਰੇਹੜੀ ਨਹੀਂ ਲੱਗੀ, ਅੱਜ ਤੁਹਾਨੂੰ ਲਾਈਵ ਵਿਖਾ ਦਿੰਦੇ। ਇਹ ਸ਼ਾਮ ਨੂੰ ਇਹਨਾਂ ਨੇ 7, 6:30, 7 ਵਜੇ ਤੋਂ ਇਹਨਾਂ ਦਾ ਸ਼ਰਾਬ ਦਾ ਪ੍ਰੋਗਰਾਮ ਸ਼ੁਰੂ ਹੁੰਦਾ, ਜਿਹੜਾ ਕਿ ਰਾਤ 11:30, 12 ਵਜੇ ਤੱਕ ਚੱਲਦਾ ਹੈ। ਚਾਰ ਜਾਣੇ ਆਉਂਦੇ ਨੇ, ਚਾਰ ਜਾਣੇ ਜਾਂਦੇ ਨੇ। ਡਿਸਪੋਜ਼ੇਬਲ ਗਲਾਸ ਜਿਹੜੇ ਦੂਜੇ ਰੱਖੇ ਹੁੰਦੇ ਨੇ, ਕਦੀ ਉੱਥੇ ਕਦੀ ਐ ਮੰਦਰ ਦੇ ਬਾਹਰ ਹੀ ਪੈਗ ਲਾਣਾ ਇਹਨਾਂ ਨੇ ਸ਼ੁਰੂ। ਅਸੀਂ 8:30 ਵਜੇ ਮੰਦਰ ਵਧਾ ਦਿੰਦੇ ਆ। 8:30 ਵਜੇ ਤੋਂ ਲੈ ਕੇ ਫਿਰ ਇਹਨਾਂ ਦੀਆਂ ਵਾਗਾਂ ਇੱਦਾਂ ਖੁੱਲ ਜਾਂਦੀਆਂ ਨੇ ਕਿ ਜਿਵੇਂ ਹੱਥ ਹੀ ਹੁੰਦਾ। ਅਸੀਂ ਪੰਜ ਸੱਤ ਵਾਰੀ ਅਸੀਂ ਇਹਨਾਂ ਨੂੰ ਬੇਨਤੀ ਵੀ ਕੀਤੀ ਹੈ ਕਿ ਤੁਸੀਂ ਆਪਣਾ ਕਾਰੋਬਾਰ ਕਰੋ, ਪਰ ਜਿਹੜਾ ਸ਼ਰਾਬ ਦਾ ਕੰਮ ਹੈ ਮੰਦਰ ਦੇ ਬਾਹਰ ਨਾ ਪਿਆਓ, ਪਰ ਇਹ ਅੱਗੋਂ ਬਦਮਾਸ਼ੀ ਕਰਦੇ ਨੇ।
ਕਾਰੋਬਾਰ ਕਾਹਦਾ ਕਰਦੇ ਆ ਭਾਜੀ ਇਹ?
ਇਹ ਕਾਰੋਬਾਰ ਹੀ ਕੋਈ ਚਾਂਪਾਂ ਦੀ ਰੇਹੜੀ ਹੈ, ਕੋਈ ਜੂਸ ਦਾ ਕਾਰੋਬਾਰ, ਸਿਰਫ ਨਾਂ ਦਾ ਹੀ ਹੈ, ਮੇਨ ਕੰਮ ਇਹਨਾਂ ਦਾ ਸ਼ਰਾਬ ਪੀਣਾ ਹੀ ਹੈ।
ਤੁਹਾਡੇ ਕੋਲ ਕੋਈ ਵੀਡੀਓ ਹੈ ਕਿ ਜਿਸ ਦੇ ਵਿੱਚ ਲੱਗ ਰਿਹਾ ਕਿ
ਦੇਖੋ ਜੀ, ਵੀਡੀਓ ਅੱਜ ਤੇ ਸਾਡੇ ਕੋਲ ਮੌਜੂਦ ਨਹੀਂ ਹੈ, ਪਰ ਹਾਂ ਜਦੋਂ ਹੁਣ ਅਗਲੀ ਵਾਰੀ ਹੋਏਗੀ ਤੇ ਕਿਉਂਕਿ ਸਾਨੂੰ ਨਹੀਂ ਪਤਾ। ਅੱਜ ਵੀ ਸਵੇਰੇ ਮੈਂ ਆਪਣੇ ਘਰ ਸੁੱਤਾ ਪਿਆ ਸੀ ਕਿ ਮੈਨੂੰ ਇੱਥੋਂ ਕਿਸੇ ਦਾ ਵੀਰ ਦਾ ਫੋਨ ਗਿਆ, ਕਰਨੈਲ ਸਿੰਘ ਦਾ, ਕਿ ਉਹ ਬੰਦੇ ਇਕੱਠੇ ਕਰਕੇ ਤੇ ਲਲਕਾਰੇ ਮਾਰਦੇ ਪਏ ਨੇ ਤੇ ਗਾਲ ਮੰਦਾ ਕਰਦੇ ਪਏ ਨੇ। ਚਲੋ ਅਸੀਂ ਮੰਦਰ ਕਮੇਟੀ ਦੇ ਮੈਂਬਰ ਹੌਲੀ ਹੌਲੀ ਇੱਕ ਘਰੋਂ ਇਕੱਠੇ ਹੋਏ ਆ ਤੇ ਇੰਨੇ ਚਿਰ ਨੂੰ ਇੱਥੋਂ ਦੇ ਮੁਹੱਲੇ ਦੇ ਮੁੰਡਿਆਂ ਦਾ ਤੇ ਇਹਨਾਂ ਦਾ ਆਪਸੀ ਤਕਰਾਰ ਹੋ ਚੁੱਕਿਆ ਹੋਇਆ ਸੀਗਾ ਤੇ ਉਹਦੀਆਂ ਵੀਡੀਓ ਵੀ ਸਾਡੇ ਕੋਲ ਮੌਜੂਦ ਨੇ। ਜਦੋਂ ਇਹ ਇਕੱਠੇ ਹੋਏ ਨੇ 10-12 ਜਾਣੇ, ਜਦੋਂ 10-12 ਬੰਦੇ ਇਹਨੂੰ ਕਰਨੈਲ ਸਿੰਘ ਦੇ ਮਾਰਨ ਨੂੰ ਭੱਜੇ ਨੇ ਕਿਰਪਾਨਾਂ ਲੈ ਕੇ, ਉਹ ਦਾਤਰ ਲੈ ਕੇ ਆਏ ਨੇ, ਕਿਰਪਾਨਾਂ ਲੈ ਕੇ ਆਏ ਨੇ, ਸਾਡੇ ਕੋਲ ਸਾਰੀਆਂ ਵੀਡੀਓ ਮੌਜੂਦ ਆ। ਉਹ ਮੈਂ ਵੀਡੀਓ ਤੁਹਾਨੂੰ ਵੀ ਦਿਆਂਗਾ।
ਜੀ, ਉਹਨਾਂ ਦਾ ਕਹਿਣਾ ਕਿ ਤੁਹਾਡੇ ਵੱਲੋਂ ਉਹਨਾਂ ਤੇ ਹਮਲਾ ਕੀਤਾ ਗਿਆ ਜਿਸ ਕਰਕੇ ਉਹ ਜ਼ਖਮੀ ਹੋਏ।
ਦੇਖੋ ਜੀ, ਜਦੋਂ ਅਸੀਂ ਆਏ ਆ, ਮੇਰੇ ਆਉਣ ਤੋਂ ਪਹਿਲੇ ਤਕਰਾਰ ਹੋ ਚੁੱਕੀ ਹੋਈ ਸੀਗੀ। ਇਹ ਇੱਥੋਂ ਦੇ ਮੁਹੱਲੇ ਦੇ ਮੁੰਡਿਆਂ ਦੇ ਵਿੱਚ ਤੇ ਇਹਨਾਂ ਦੇ ਵਿੱਚ ਆਪਸ ਵਿੱਚ ਤਕਰਾਰ ਹੋ ਚੁੱਕੀ ਹੋਈ ਸੀਗੀ।
ਹੁਣ ਕੀ ਮੰਗ ਕਰਦੇ ਜੀ ਤੁਸੀਂ?
ਅਸੀਂ ਮੰਗ ਕਰਦੇ ਹਾਂ ਕਿ ਜਿਹੜਾ ਇਹ ਨਜਾਇਜ਼ ਜਿਹੜਾ ਸ਼ਰਾਬ ਪਿਆਉਂਦੇ ਨੇ ਇੱਥੇ, ਇਹ ਬੰਦ ਕੀਤੀ ਜਾਵੇ। ਹਾਂ, ਕਾਰੋਬਾਰ ਕਰਨਾ ਆਪਣੀ ਨੀਤ ਨਾਲ ਕਰਨ। ਜਿਹੜਾ ਕੇਸ ਚੱਲਦਾ, ਜੋ ਅਦਾਲਤ ਦਾ ਫੈਸਲਾ ਆਏਗਾ, ਸਾਨੂੰ ਉਹ ਮਨਜ਼ੂਰ ਹੈ।
ਇਹ ਦੁਕਾਨ ਜਿਹੜੀ ਇਹਨੂੰ 11 ਸਾਲ ਹੋ ਚੱਲਿਆ ਦਾ।
ਕਿਹੜਾ ਮੰਦਿਰ ਹੈ, ਕਿਹੜੀ ਜਗ੍ਹਾ ਤੇ?
ਮਾਤਾ ਵੈਸ਼ਨੋ ਦੇਵੀ ਮੰਦਿਰ ਹੈ ਜੀ।
ਕਿਹੜੀ ਜਗ੍ਹਾ ਜੀ?
ਮੰਦਰ ਮਾਤਾ ਵੈਸ਼ਨੋ ਦੇਵੀ ਮੰਦਰ, ਢਪਈ ਰੋਡ, ਗਲੀ ਨੰਬਰ 15।
ਹਾਂਜੀ, ਕੀ ਗੱਲਬਾਤ ਕੀ ਹੋਈ ਹੈ?
ਗੱਲਬਾਤ ਇਹ ਹੈ ਵੀ ਇਹਨਾਂ ਨਾਲ ਕਿਰਾਏ ਦਾ ਝਗੜਾ ਚੱਲਣ ਡਿਆ, ਸਾਡਾ ਤੇ ਕੇਸ ਅਦਾਲਤ ਵਿੱਚ ਲੱਗਾ ਹੈ।
ਕਿਹਦੇ ਨਾਲ ਹੋ ਰਿਹਾ?
ਇਹ ਮਥੁਰਾ ਦਾਸ ਦੇ ਨਾਲ।
ਅੱਛਾ ਜੀ।
ਇਹ 11 ਸਾਲ ਹੋ ਚੱਲਿਆ ਕੇਸ ਲੱਗੇ ਇਹਨੂੰ, ਕੇਸ ਜਿਹੜਾ ਨਾ ਉਹਦਾ ਫੈਸਲਾ ਹੋਣ ਵਾਲਾ ਹੀ ਹੈ। ਇਹ ਚਾਹੁੰਦੇ ਨੇ ਵੀ ਅਸੀਂ ਕਿਸੇ ਨਾ ਕਿਸੇ ਤਰ੍ਹਾਂ ਗਬੇੜ ਪਾ ਕੇ ਤੇ ਇਸ ਮਸਲੇ ਨੂੰ ਇਸ ਪਾਸੇ ਕਨਵਰਟ ਕਰੀਏ।
ਝਗੜਾ ਕਰਕੇ। ਝਗੜਾ ਸਾਡੇ ਬੰਦਿਆਂ ਨੇ ਕਿਸੇ ਨੇ ਉਹਨਾਂ ਨੂੰ ਸੱਟ ਨਹੀਂ ਲਾਈ, ਉਹਨਾਂ ਨੇ ਨਿਹੰਗ ਲਿਆ ਕੇ ਕੱਲ੍ਹ ਦਾ ਉਹਨਾਂ ਨੇ ਰੌਲਾ ਪਾਇਆ, ਜਿਹਦਾ ਸਬੂਤ ਸਾਰੀ ਗਲੀ ਆ, ਇਹ ਗਲੀ ਕੋਲੋਂ ਤੁਸੀਂ ਪੁੱਛ ਸਕਦੇ ਹੋ। ਤੇ ਅਸੀਂ ਇਹਨਾਂ ਦਾ ਕੋਈ ਇਤਰਾਜ਼ ਨਹੀਂ ਕੀਤਾ, ਨਾ ਇਹਨਾਂ ਨੂੰ ਕੋਈ ਕਿਹਾ ਹੀ ਹੈ। ਕੱਲ੍ਹ ਸ਼ਾਮ ਦੇ ਇਹਨਾਂ ਨੇ ਦੰਗਾ ਫਸਾਦ ਕਰਨਾ ਸ਼ੁਰੂ ਕੀਤਾ ਸੀ ਤੇ ਅੱਜ ਸਵੇਰੇ ਵੀ ਇਹੋ ਹੀ ਮਸਲਾ ਸੀ, ਜਿਸ ਕਰਕੇ ਅਸੀਂ ਇਹਨਾਂ ਨਾਲ ਕਿਰਾਏ ਤੋਂ ਇਲਾਵਾ ਸਾਡਾ ਹੋਰ ਕੋਈ ਇਹਨਾਂ ਨਾਲ ਕੋਈ ਝਗੜਾ ਨਹੀਂ ਹੈਗਾ।
ਉਹਨਾਂ ਦਾ ਕਹਿਣਾ ਕਿ ਸਾਡੇ ਨਾਲ ਰਾਤੀ ਕੁੱਟਮਾਰ ਕੀਤੀ ਗਈ ਹੈ ਤਾਂ ਹਸਪਤਾਲ ਦਾਖਲ ਪਏ ਨੇ।
ਉਹ ਤੇ ਸਵੇਰ ਦੀ ਗੱਲ ਹੈ ਜੀ, ਸਵੇਰੇ ਜਦੋਂ ਕੱਲ੍ਹ ਉਹਨਾਂ ਨੇ ਇੱਥੇ 4-5 ਨਿਹੰਗ ਲਿਆ ਕੇ ਤੇ ਦੰਗਾ ਫਸਾਦ ਕੀਤਾ, ਗਾਲੀ ਗਲੋਚ ਕੀਤਾ, ਪਰ ਕਿਸੇ ਨੇ ਉਹਨੂੰ ਜਵਾਬ ਨਹੀਂ ਦਿੱਤਾ। ਫਿਰ ਸਵੇਰੇ ਗਿੱਜੇ ਗਿੱਜੇ ਸਵੇਰੇ ਫਿਰ ਉਹ ਟੋਲਾ ਲੈ ਕੇ ਆਏ ਤੇ ਗਾਲੀ ਗਲੋਚ ਕਰਨ ਲੱਗ ਪਏ। ਇੱਥੇ ਜਿੰਨਾ ਹਜੂਮ ਸੀ ਇਹਦੇ ਚ ਸਾਨੂੰ ਨਹੀਂ ਪਤਾ ਵੀ ਸੱਟ ਉਹਨੂੰ ਕਿੰਨੇ ਲੱਗ ਗਈ ਹੈ।
ਕਿਹਾ ਜਾ ਰਿਹਾ ਕਿ ਜਿਹੜਾ ਉਹਨਾਂ ਵੱਲੋਂ ਕੰਮ ਕੀਤਾ ਜਾਂਦਾ ਨਾਲ ਸ਼ਰਾਬ ਵੀ ਪਰੋਸੀ ਜਾਂਦੀ ਸੀ, ਜਦ ਕਿ ਮੰਦਰ ਨਾਲ ਹੈ।
ਸਰਦਾਰ ਜੀ, ਇਹ ਦੁਕਾਨ ਤੋਂ ਪਰਲੇ ਪਾਸੇ ਉਹ ਅੱਡਾ ਲਾਉਂਦੇ ਨੇ, ਜਿਹਦਾ 12 ਵਜੇ ਤੱਕ ਇਸਤੇਮਾਲ ਕਰਦੇ ਨੇ ਤੇ ਔਰ ਸ਼ਰਾਬ ਤੇ ਜਾਂ ਨਾਲ ਜੂਸ ਜਾਸ ਦਾ ਕੰਮ ਕਰਦੇ ਨੇ, ਜੂਸ ਦੇ ਬਹਾਨੇ ਸ਼ਰਾਬ ਪੀਂਦੇ ਨੇ, ਹੱਲਾ ਗੁੱਲਾ ਵੀ ਕਰਦੇ ਨੇ ਰੋਜ਼। ਇਹਦੇ ਪੁਲਿਸ ਨੂੰ ਵੀ ਪਤਾ ਹੈ ਵੀ ਇੱਥੇ ਦੋ ਦੂਜੇ ਤੀਜੇ ਦਿਨ ਇਹਨਾਂ ਦੀ ਵਜ੍ਹਾ ਕਰਕੇ ਹੀ ਝਗੜਾ ਹੁੰਦਾ ਹੈ।
ਪਰ ਉਹ ਕੋਈ ਪ੍ਰੂਫ ਹੈਗਾ ਜਿਹੜਾ ਤੁਸੀਂ ਕਹਿ ਰਹੇ ਹੋ ਸ਼ਰਾਬ ਦਾ ਇਲਜ਼ਾਮ ਲਾ ਰਹੇ ਹੋ?
ਸ਼ਰਾਬ ਦਾ ਵੀ ਇਹਦੇ ਪ੍ਰੂਫ ਹੁਣ ਇਸ ਵੇਲੇ ਤੇ ਅਸੀਂ ਨਹੀਂ ਕੋਈ ਦੇ ਸਕਦੇ, ਲੇਕਿਨ ਜਿਹੜਾ ਅੱਖੀਂ ਵੇਖਿਆ ਜਾਂ ਲੋਕ ਵੇਖਦੇ ਨੇ, ਬੁੜੀਆਂ ਦੱਸਦੀਆਂ ਨੇ ਕਿ ਉੱਥੇ ਸ਼ਰਾਬ ਪੀਂਦੇ ਨੇ, ਮੰਦਰ ਕਮੇਟੀ ਵਾਲੇ ਰੋਕੋ। ਅੱਧੀ ਰਾਤੀ ਇਹਨਾਂ ਨੂੰ ਕਿਹੜਾ ਬੰਦਾ ਰੋਕਣ ਨੂੰ ਆਏ? ਅਸੀਂ ਆਪਣੀ ਇੱਜ਼ਤ ਕਰਕੇ ਅਸੀਂ ਉਸ ਵੇਲੇ ਅਵਾਇਡ ਕਰ ਜਾਂਦੇ ਆ ਵੀ ਛੱਡੋ ਛੱਡੋ ਪਰਾਂ, ਅੱਜ ਹਟ ਜਾਣਗੇ, ਕੱਲ੍ਹ ਹਟ ਜਾਣਗੇ।
ਜਿਹੜਾ ਹੁਣ ਝਗੜਾ ਹੋਇਆ, ਇਹਦੀ ਕੋਈ ਦਰਖਾਸਤ ਦਿੱਤੀ ਹੈ ਤੁਹਾਨੂੰ?
ਦਿੱਤੀ ਹੈ ਜੀ।
ਕੀ ਕਹਿਣਾ ਹੈ?
ਦਰਖਾਸਤ ਇਹੋ ਦਿੱਤੀ ਹੈ ਵੀ ਸਾਡਾ ਇਹਨਾਂ ਦਾ ਕੋਈ ਕਿਰਾਏ ਤੋਂ ਇਲਾਵਾ ਹੋਰ ਕੋਈ ਸਾਡਾ ਕੋਈ ਇਹਨਾਂ ਨਾਲ ਕੋਈ ਝਗੜਾ ਨਹੀਂ ਹੈਗਾ। 11 ਸਾਲ ਹੋ ਚੱਲਿਆ ਕਿਰਾਇਆ ਨਹੀਂ ਦੇ ਰਹੇ, ਜਿਹੜਾ ਕਿ ਕੇਸ ਚੱਲਣ ਡਿਆ।
ਕੀ ਮੰਗ ਕਰਦੇ ਹੋ?
ਮੰਗ ਇਹ ਕਰਦੇ ਹਾਂ ਕਿ ਸਾਨੂੰ ਇਹ ਦੁਕਾਨ ਖਾਲੀ ਕੀਤੀ ਜਾਵੇ। ਇਹ ਮੰਦਰ ਦੀ ਜਿਹੜੀ ਹੈ, ਉਹ ਪਿੱਛੇ ਮੰਦਰ ਹੈ, ਉਹ ਵੀ ਇਹ ਵੀ ਗੇਟ ਹੈ, ਇਹ ਵੀ ਗੇਟ ਹੈ। ਅਸੀਂ ਚਾਹੁੰਦੇ ਹਾਂ ਵੀ ਇਹ ਜਨਤਾ ਦੀ ਮੰਗ ਹੈ ਵੀ ਇੱਥੇ ਹਨੂਮਾਨ ਦਾ ਮੰਦਰ ਬਣਾਇਆ ਜਾਵੇ ਤੇ ਇਸ ਕਰਕੇ ਅਸੀਂ ਅਦਾਲਤ ਵਿੱਚ ਵੀ ਇਹੋ ਹੀ ਰਿਕੁਐਸਟ ਕੀਤੀ ਹੈ ਵੀ ਮੰਦਰ ਨੂੰ ਖਾਲੀ, ਦੁਕਾਨ ਨੂੰ ਖਾਲੀ ਕੀਤਾ ਜਾਵੇ।
ਨਾ ਜੀ ਮੁਕੇਸ਼ ਭਗਤ ਸਿੰਘ ਖਾਲਸਾ, ਮੁਕੇਸ਼ ਸਿੰਘ ਕਹਿੰਦੇ ਉੱਦਾਂ ਆਪਾਂ ਨੂੰ।
ਜੀ, ਕੀ ਗੱਲ ਹੋਈ ਹੈ ਜਿਹੜਾ ਝਗੜਾ?
ਗੱਲ ਏਦਾਂ ਜੀ ਪਿਆਰਿਓ, ਮੇਰਾ ਭਰਾ ਡੈਮਗਾ, ਸਾਡੀ ਦੁਕਾਨ ਹੈ ਚਾਂਪਾਂ ਦੀ। ਕੁਝ ਸਮਾਂ ਪਹਿਲੇ ਮੈਂ ਦੁਕਾਨ ਕਰਦਾ ਹਾਂ, ਹੁਣ ਮੈਂ ਆਪਣਾ ਬੈਟਰੀ ਆਟੋ ਪਾਇਆ ਵਾ, ਮੈਂ ਬੈਟਰੀ ਆਟੋ ਚਲਾਉਂਦਾ ਵਾ, ਠੀਕ ਹੈ। ਜਿਹੜੀ ਸਾਡੀ ਦੁਕਾਨ ਆ ਉਹ ਸਾਡੀ ਕੋਲ 1982 ਦੀ ਦੁਕਾਨ ਆ। ਕਾਨੂੰਨੀ ਤੌਰ ਤੇ ਸਾਡਾ ਕਬਜ਼ਾ ਵੀ ਹੈਗਾ, ਸਾਡੇ ਤੇ ਮਲਕੀਅਤਨਾਮਾ ਵੀ ਸਾਡੇ ਨਾਂ ਹੈ। ਉਹਦੇ ਵਿੱਚ ਬਕਾਇਦਾ ਅਸੀਂ 2500 ਰੁਪਇਆ ਦੇ ਕੇ ਆਪ ਨੂੰ ਦੁਕਾਨ ਬਣਾਈ ਹੈ, ਉਹਦੇ ਮਾਲਕ ਅਸੀਂ ਹਾਂ। ਸਾਡਾ ਕੋਰਟ ਕੇਸ ਚੱਲਦਾ ਪਿਆ ਜੋ ਕਿ ਹਲੇ ਫੈਸਲੇ ਦੇ ਅਧੀਨ ਆ। ਇੱਕ ਫੈਸਲਾ ਅਸੀਂ ਜਿੱਤ ਚੁੱਕੇ ਆ, ਉਸ ਤੋਂ ਬਾਅਦ ਹਲੇ ਦੁਬਾਰਾ ਅਗਲੀ ਕੋਰਟ ਦੇ ਵਿੱਚ ਕੇਸ ਚੱਲਦਾ ਪਿਆ।
ਜਿਹੜਾ ਸੁਖਦੇਵ ਰਾਜ ਦਾ ਬੰਦਾ ਏ, ਅੰਨੇ ਥੋੜੇ ਬੰਦੇ ਵਿੱਚ ਡਿਫਾਲਟਰ ਪਾਏ ਹੋਏ ਨੇ, ਗੁੰਡਾਵਾਦ ਬੰਦੇ ਪਾਏ ਹੋਏ ਨੇ, ਜਿਹੜੇ ਕਿ ਲੋਕਾਂ ਦਾ ਅਤਿਆਚਾਰ ਕਰਦੇ ਨੇ, ਠੀਕ ਹੈ। ਇਹਨਾਂ ਨੇ ਦੋ ਤਿੰਨ ਵਾਰੀ ਪਹਿਲੇ ਵੀ ਇੱਕ ਰੁੱਖ ਦਾ ਸਹਾਰਾ ਲੈ ਕੇ ਮੇਰੇ ਭਰਾ ਨੂੰ ਦੁਕਾਨ ਦੇ ਉੱਤੇ ਕੱਲਿਆਂ ਹਮਲਾ ਕੀਤਾ, ਪਰ ਉਸ ਟਾਈਮ ਮੈਂ ਥੋੜਾ ਜਿਹਾ ਸ਼ਹਿਰੋਂ ਬਾਹਰ ਹਾਂ ਤੇ ਮੈਂ ਕੋਈ ਉਹ ਗੱਲ ਨਹੀਂ ਵਧਾਈ ਕਿ ਚਲੋ ਕੋਈ ਗੱਲ ਨਹੀਂ, ਸਿਆਣੇ ਬਿਆਣੇ ਬੰਦੇ, ਕੋਈ ਗੱਲ ਨਹੀਂ, ਠੀਕ ਆ, ਚਲੋ ਰੁੱਖ ਦਾ ਮਸਲਾ। ਪਰ ਹੁਣ ਅਸਲੀ ਹੱਦ ਤਾਂ ਉਦੋਂ ਵੱਧ ਗਈ ਜਦੋਂ ਬੰਦ ਦੁਕਾਨ ਦੇ ਉੱਤੇ ਸਾਡੀ ਸਿੱਖੀ ਨੂੰ ਉਹਨਾਂ ਨੇ ਲਲਕਾਰਿਆ, ਮੇਰੇ ਬਾਣੇ ਨੂੰ ਲਲਕਾਰਿਆ। ਕਹਿੰਦੇ ਕਿ ਦੁਕਾਨ ਖੋਲ ਕੇ ਦੱਸੇ ਕਿਹੜਾ ਦੱਸਦਾ। ਰਾਤੀ 11, 11:30 ਵਜੇ ਦੀ ਗੱਲ ਹੈ, ਮੈਨੂੰ ਮੇਰੇ ਗਵਾਂਢੀ ਦਾ ਫੋਨ ਆਇਆ, ਠੀਕ ਹੈ, ਗੁਰਨਾਮ ਸਿੰਘ ਦਾ ਫੋਨ ਆਇਆ ਕਿ ਤੇਰੀ ਦੁਕਾਨ ਦੇ ਉੱਤੇ ਇੱਟਾਂ ਮਾਰਦੇ ਪਏ ਆ। ਤੇ ਮੈਂ ਉਸ ਟਾਈਮ ਸ਼ਹਿਰੋਂ ਬਾਹਰ ਸੀ, ਠੀਕ ਆ, ਸ਼ਹਿਰੋਂ ਬਾਹਰ ਸੀ, ਮੈਂ ਆ ਨਹੀਂ ਸਕਿਆ। ਸਵੇਰੇ ਜਾ ਕੇ ਮੈਂ ਜਦੋਂ ਦੁਕਾਨ ਖੋਲੀ, ਆਪਣੀ ਸਾਫ ਸਫਾਈ ਕੀਤੀ, ਉਸ ਟਾਈਮ ਉੱਥੇ ਮੌਕੇ ਦੇ ਮਹੱਲੇ ਦੇ ਗਵਾਹ ਨੇ ਇਸ ਗੱਲ ਦੇ, ਠੀਕ ਹੈ। ਦੁਕਾਨ ਦੀ ਸਫਾਈ ਕੀਤੀ, ਉਸ ਤੋਂ ਬਾਅਦ ਆਪਣੇ ਭਰਾ ਨੂੰ ਸੱਦਿਆ ਤੂੰ, ਮੈਂ ਕਿਹਾ ਦੁਕਾਨਦਾਰੀ ਕਰ, ਕੋਈ ਗੱਲ ਨਹੀਂ, ਜੋ ਹੋ ਗਿਆ ਠੀਕ ਹੈ। ਇਹਨਾਂ ਨੇ ਸਾਡੀ ਗੈਰ ਮੌਜੂਦਗੀ ਦੇ ਵਿੱਚ ਇੱਟਾਂ ਕੱਢੀਆਂ, ਇਹ ਇੱਟਾਂ ਮਾਰੀਆਂ, ਗੈਰ ਮੌਜੂਦਗੀ 'ਚ ਗਾਲਾਂ ਗੂਲਾਂ ਕੱਢੀਆਂ, ਜੋ ਵੀ ਕੀਤਾ ਨਾ, ਠੀਕ ਹੈ। ਮੈਂ ਕਿਹਾ ਹੁਣ ਸਾਡੀ ਦੁਕਾਨਦਾਰੀ ਹੈ, ਅਸੀਂ ਦੁਕਾਨ ਖੋਲੀ, ਦੁਕਾਨ ਲਾ ਕੇ ਉਹਨੂੰ ਮੈਂ ਚਲਾ ਗਿਆ। ਇਹ ਸਿੰਘ ਵੀ ਮੇਰੇ ਨਾਲ ਹੀ, ਅਸੀਂ ਚਲੇ ਗਏ ਆ। ਉਸ ਤੋਂ ਬਾਅਦ ਸੰਨੀ ਢਿੱਲੋਂ, ਠੀਕ ਆ, ਕਰਨੈਲ ਸਿੰਘ ਕੈਲੀ, ਸੰਨੀ ਢਿੱਲੋਂ ਦੇ ਜਿੰਨੇ ਵੀ ਭਰਾ ਨੇ ਸਾਰੇ ਹੀ, ਠੀਕ ਆ, ਹੋਰ ਪੰਜ ਸੱਤ ਮੁੰਡੇ ਹੀ ਨਾਲ ਲੈ ਕੇ ਸੁਖਦੇਵ ਰਾਜ ਨੇ ਮੇਰੇ ਭਰਾ ਦੇ ਕੱਲਿਆਂ ਫੜ ਕੇ ਉੱਥੇ ਜੋ ਛਿੱਤਰਪੇਟ ਕੀਤੀ, ਸੱਟਾਂ ਮਾਰੀਆਂ, ਵਾਹਵਾ ਸੱਟਾਂ ਮਾਰੀਆਂ, ਜੋ ਕਿ ਜਾਨਲੇਵਾ ਹਮਲਾ ਕੀਤਾ, ਇੱਕ ਤਰ੍ਹਾਂ ਜਾਨੋਂ ਮਾਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਮੇਰੇ ਭਰਾ ਨੂੰ। ਮੇਰੇ ਗੁਆਂਢੀ ਨੇ ਉਸੇ ਟਾਈਮ ਮੈਨੂੰ ਫੋਨ ਕੀਤਾ ਤੇ ਮੈਂ ਉਸੇ ਟਾਈਮ ਭੱਜਾ ਗਿਆ, ਕਿਉਂਕਿ ਉਸ ਟਾਈਮ ਥੋੜੀ ਦੂਰੀ ਤੇ ਸੀ, ਕੁਲਚਾ ਖਾ ਰਿਹਾ ਸੀ, ਰੋਟੀ ਖਾ ਕੇ ਦੂਰੀ ਤੇ ਹਾਂ, ਉਸੇ ਟਾਈਮ ਉੱਥੇ ਗਿਆ। ਇਹ ਸਿੰਘ ਸਾਹਿਬ ਮੇਰੇ ਮੌਕੇ ਦੇ ਗਵਾਹ ਨੇ, ਇਹ ਸਾਡੇ ਨਾਲ ਖੜੇ। ਮੈਂ ਆਪਣੇ ਭਰਾ ਨੂੰ ਬਚਾਉਣ ਦੇ ਲਈ ਗਾਂਹ ਹੋਇਆ। ਜਿਹੜਾ ਸੰਨੀ ਢਿੱਲੋਂ ਏ, ਭਰੀ ਪੰਚਾਇਤ ਦੇ ਵਿੱਚ ਇਹਨੇ ਮੇਰੀ ਦਾੜ੍ਹੀ ਪੁੱਟੀ, ਮੇਰੇ ਕੇਸਾਂ ਦੀ ਬੇਅਦਬੀ ਕੀਤੀ, ਮੇਰਾ ਸ਼ਸਤਰ ਖੋਹ ਕੇ ਲੈ ਗਏ। ਆਹ ਪਿੱਛੋਂ ਦੇਖੋ, ਉਹਨਾਂ ਨੇ ਦਾਤਰ ਦਾ ਵਾਰ ਕੀਤਾ। ਮੈਂ ਇਹਦੇ ਖਿਲਾਫ ਵੱਧ ਤੋਂ ਵੱਧ ਕਾਨੂੰਨੀ ਕਾਰਵਾਈ ਕਰਨਾ ਚਾਹੁੰਦਾ। ਹੋਰ ਦੂਸਰੀ ਗੱਲ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਤੁਹਾਡੇ ਸਿੰਘ ਦੇ ਨਾਲ ਐਡੀ ਬੇਅਦਬੀ ਹੋ ਰਹੀ ਹੈ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਮੇਰੀ ਵੱਧ ਤੋਂ ਵੱਧ ਮਦਦ ਕਰੋ, ਸਾਡੀ ਰੋਜੀ ਰੋਟੀ ਦਾ ਮਸਲਾ ਹੈ, ਠੀਕ ਹੈ। ਸਾਡਾ ਕੇਸ ਚੱਲਦਾ ਪਿਆ ਕਾਨੂੰਨੀ, ਇੱਕ ਤੇ ਇਹ ਕਾਨੂੰਨ ਦੇ ਵਿੱਚ ਜਾ ਰਹੇ ਨੇ, ਉਲਟ ਕੇਸ ਵੀ ਇਹਨਾਂ ਨੇ ਆਪ ਹੀ ਕੀਤਾ, ਅਸੀਂ ਨਹੀਂ ਕੀਤਾ, ਠੀਕ ਹੈ। ਕੇਸ ਵੀ ਕੀਤਾ ਅਸੀਂ, ਜੇ ਇਹ ਕਾਨੂੰਨ ਦੇ ਦਾਇਰੇ 'ਚ ਹੈਗੇ ਨੇ, ਅਸੀਂ ਵੀ ਕਾਨੂੰਨ ਦੇ ਦਾਇਰੇ 'ਚ ਵਿੱਚ ਹੈਗੇ ਆ, ਅਸੀਂ ਕਾਨੂੰਨ ਦੀ ਰਿਸਪੈਕਟ ਕਰਦੇ ਆ, ਠੀਕ ਹੈ। ਅਸੀਂ ਹਿੰਦੁਸਤਾਨ ਦੇ ਵਾਸੀ ਆ, ਠੀਕ ਹੈ। ਕਲਗੀਧਰ ਪਾਤਸ਼ਾਹ ਨੇ ਆਪਣੇ ਸਰਬੰਸ ਲੁਟਾ ਦਿੱਤਾ, ਠੀਕ ਹੈ। ਸਾਡੇ ਨਾਲ ਇਹੋ ਜਿਹਾ ਅਤਿਆਚਾਰ ਹੋ ਰਿਹਾ, ਸ਼ਰਾਬ ਦਾ ਧੰਦਾ ਕਰਦੇ ਨੇ, 2 ਨੰਬਰ ਦਾ ਕੰਮ ਕਰਦੇ, ਗਰੀਬਾਂ ਦੇ ਨਾਲ ਇਹ ਧੱਕਾ ਕਰਦੇ ਨੇ ਇਹ ਸਾਰੇ ਜਾਣੇ। ਅੱਜ ਦਾ ਨਹੀਂ ਕਰ ਰਹੇ, ਬੜੇ ਚਿਰ ਦਾ ਕਰ ਰਹੇ, ਪਰ ਕੋਈ ਇਹਨਾਂ ਦੇ ਨਾਲ ਹਲੇ ਸ਼ਰੇਆਮ ਕੋਈ ਗੱਲ ਨਹੀਂ ਕਰ ਰਿਹਾ। ਉਹ ਕਿਉਂ ਨਹੀਂ ਕਰ ਰਹੇ? ਲੋਕੀ ਇਹਨਾਂ ਕੋਲ ਡਰਦੇ ਨੇ, ਲੋਕਾਂ ਨੂੰ ਉਹਨਾਂ ਨੇ ਡਰਾਇਆ, ਕਬਜ਼ੇ ਕੀਤੇ ਨਜਾਇਜ਼ ਲੋਕਾਂ ਨਾਲ।
ਹੁਣ ਤੁਹਾਡੇ ਭਰਾ ਦੇ ਹਾਲਾਤ ਕੀ ਹੈ?
ਭਰਾ ਦੇ ਹਾਲਾਤ ਸੀਰੀਅਸ ਸੀ ਜੀ, ਤੁਸੀਂ ਜਾ ਕੇ ਵੇਖ ਸਕਦੇ ਜੇ। ਮੈਂ ਇਹੀ ਚਾਹੁੰਦਾ ਕਿ ਸੱਚੇ ਪਾਤਸ਼ਾਹ ਜੇ ਮੇਰੇ ਭਰਾ ਨੂੰ ਕੁਛ ਨਾ ਹੋਵੇ, ਜੇ ਹੋ ਗਿਆ ਤੇ ਸਾਨੂੰ ਕਾਨੂੰਨ ਆਪਣੇ ਹੱਥ 'ਚ ਲੈਣਾ ਪਏਗਾ। ਸਿੱਧੀ ਗੱਲ।
ਹੁਣ ਪੁਲਿਸ ਨੂੰ ਦਰਖਾਸਤ ਦਿੱਤੀ ਹੈ?
ਹਾਂਜੀ, ਗੇਟ ਹਕੀਮਾਂ ਤੋਂ ਅਸੀਂ ਦਰਖਾਸਤ ਦਿੱਤੀ, ਉੱਥੋਂ ਡਾਟ ਲੈ ਕੇ ਅਸੀਂ ਸਿਵਲ ਹਸਪੀਟਲ ਆਏ ਹਾਂ।
ਠੀਕ।
ਹਾਂਜੀ।
ਉਹਦੇ ਵਿੱਚ ਨਾ ਇੱਕ ਕਾਰਤਿਕ ਨਾਂ ਦਾ ਲੜਕਾ, ਉਹਨੇ ਨਾ ਕੰਪਲੇਂਟ ਦਿੱਤੀ ਆ। ਉਹਨਾਂ ਦਾ ਨਾ ਕੋਈ ਰੇਹੜੀ ਲਾਉਣ ਨੂੰ ਤਕਰਾਰਬਾਜ਼ੀ ਹੋਈ ਸੀ ਤੇ ਉਹ ਫਿਰ ਉਹਦੀ ਕੰਪਲੇਂਟ ਦਿੱਤੀ ਸੀ ਤੇ ਫਿਰ ਅਸੀਂ ਉਹਦਾ ਮੈਡੀਕਲ ਕੱਟ ਕੇ, ਉਹ ਡਾਕਟਰ ਕੱਟ ਕੇ ਤੇ ਸਿਵਲ ਹਸਪੀਟਲ ਭੇਜਿਆ ਮੈਡੀਕਲ ਕਰਾਉਣ ਵਾਸਤੇ। ਜੋ ਵੀ ਐਮਐਲਆਰ ਆਉਂਦੀ ਆ, ਉਹਦੇ ਮੁਤਾਬਕ ਜਿਹੜੀ ਆ ਅਗਲੀ ਕਾਰਵਾਈ ਜਿਹੜੀ ਕੀਤੀ ਜਾਵੇ।
ਸਰ, ਦੂਸਰੀ ਪਾਰਟੀ ਵੱਲੋਂ ਵੀ ਕੋਈ ਦਰਖਾਸਤ ਆਈ?
ਨਹੀਂ, ਦੂਜੀ ਪਾਰਟੀ ਵੱਲੋਂ ਅਜੇ ਤੱਕ ਸਾਡੇ ਕੋਲ ਤੇ ਆਈ ਨਹੀਂ ਸੀ। ਇੱਕ ਪਾਰਟੀ ਵੱਲੋਂ ਆਈ ਸੀ, ਕਾਰਤਿਕ ਵੱਲੋਂ। ਉਹਨਾਂ ਨੂੰ ਅਸੀਂ ਮੈਡੀਕਲ ਉਹ ਕੱਟ ਕੇ, ਡਾਕਟਰ ਕੱਟ ਕੇ ਤੇ ਸਿਵਲ ਹਸਪੀਟਲ ਭੇਜ ਦਿੱਤਾ ਸੀ। ਅਜੇ ਐਮਐਲਆਰ ਜਿਹੜੀ ਆ ਉਹ ਮਸੂਲ ਨਹੀਂ ਸਾਨੂੰ ਹੋਈ।